ਉਹ ਆ ਗਈ, ਆ ਗਈ, ਆ ਲੈ ਚਾਹ।
ਆ ਕੀ ਹੈ? ਅਰੇ ਸਵੇਰੇ ਚੀਨੀ ਦੀ ਬੋਰੀ ਲਿਆ ਕੇ ਦਿੱਤੀ ਐ, ਮਿੱਠਾ ਇਹ ਤੇ ਫੇਰ ਨਹੀਂ ਹੈਗਾ, ਵੇਚਣੀ ਆ ਉਹ। ਆਹ ਫੜੋ ਚਾਹ ਆਪਣੀ।
ਉਹ ਚੱਲ ਠੀਕ ਹੈ, ਮੈਂ ਚੱਲਦਾ ਫਿਰ। ਹੈਂ, ਉਹ ਸੰਤੇ ਹੁਣੀ ਜ਼ਮੀਨ ਵੇਚ ਰਹੇ ਨੇ।
ਨਾ ਤੂੰ ਕੀ ਉੱਥੇ ਕਰਨਾ ਜਾ ਕੇ? ਜ਼ਮੀਨ ਤਾਂ ਉਹ ਵੇਚ ਰਹੇ ਨੇ।
ਉਹ ਮੈਂ ਕੀ ਕਰਨਾ? ਉਹ ਮੈਂ ਲੰਬੜਦਾਰ ਹਾਂ, ਮੇਰੀ ਤਾਂ ਲੋੜ ਪੈਣੀ ਹੈ ਉੱਥੇ। ਕਮਾਲ ਕਰੀ ਜਾਂਦੀ ਹੈ।
ਆਹੋ, ਲੋਕਾਂ ਦੇ ਕੰਮ ਕਰਾਂਦਾ ਫਿਰੀ ਜੀ, ਆਪਣੇ ਕੰਮ ਦੀ ਕੋਈ ਟੈਨਸ਼ਨ ਨਹੀਂ ਹੈਗੀ। ਤੇ ਨਾਲੇ ਇੱਕ ਉਹ ਤੇਰਾ ਵੱਡਾ ਭਾਈ ਏ, ਉਹਨੂੰ ਹੋਰ ਕੋਈ ਕੰਮ ਹੀ ਹੈ ਨਹੀਂਗਾ, ਮੇਰਾ ਵਿਆਹ ਕਰਾ ਦਿਓ, ਮੇਰਾ ਵਿਆਹ ਕਰਾ ਦਿਓ ਬਸ।
ਉਹ ਯਾਰ, ਠੰਡੇ ਦਿਮਾਗ ਤੋਂ ਕੰਮ ਲਈਦਾ ਹੁੰਦਾ ਹੈ। ਕਹੀ ਜਾਣ ਦੇ ਜੋ ਕਹਿੰਦਾ, ਉਹਨੂੰ ਦੱਸ ਕਿਹਨੇ ਦੇਣੀ ਹੈ ਕੁੜੀ? ਉਹ ਤੂੰ ਵਿਆਹ ਦਾ ਲਾਰਾ ਲਾ ਕੇ ਉਹ ਤੋਂ ਕੰਮ ਕਰਾਈ ਚੱਲ, ਹੋਰ ਉਹਨੂੰ ਕਹੇ ਅੱਜ ਕਰਾਉਨੇ ਆ ਵਿਆਹ ਤੇਰਾ, ਕੱਲ ਕਰਾਉਨੇ ਆ, ਐ ਚਲਾਈਦਾ ਹੁੰਦਾ ਕੰਮ।
ਉਹ ਬਸ ਕਰੋ, ਉਹ ਬਹੁਤ ਚਲਾਕ ਏ, ਸਭ ਸਮਝਦਾ ਉਹ।
ਉਹ ਕੋਈ ਚਲਾਕ ਨਹੀਂ ਹੈਗਾ ਉਹ, ਉਹ ਤਾਂ ਲੋਕ ਉਂਗਲਾਂ ਲਾਈ ਜਾਂਦੇ ਨੇ ਉਹਨੂੰ। ਉਹਨੂੰ ਵੱਡੇ ਚਲਾਕ ਨੂੰ ਵੀਹ ਤੱਕ ਤਾਂ ਗਿਣਤੀ ਨਹੀਂ ਆਉਂਦੀ।
ਤੇ ਨਾਲੇ ਇਹ ਤੁਹਾਡਾ ਵਹਿਮ ਹੈ।
ਉਹ ਯਾਰ, ਮੈਂ ਲੇਟ ਹੋ ਰਿਹਾ, ਮੈਂ ਚੱਲਦਾ, ਤੂੰ ਆਪੇ ਦੇਖ ਲਈ।
ਉਹ ਤੁਸੀਂ ਆਪ ਤਾਂ ਚੱਲ ਜਾਂਦੇ ਹੋ, ਉਹਨੂੰ ਸਾਰਾ ਦਿਨ ਮੈਨੂੰ ਝੱਲਣਾ ਪੈਂਦਾ ਹੈ। ਤੇ ਨਾਲੇ ਨਾ ਉਹ ਹੁਣ ਮੂੰਹ ਤੇ ਜਵਾਬ ਦੇਣ ਲੱਗ ਗਿਆ, ਕਹਿੰਦਾ ਮੈਂ ਨਹੀਂ ਕੰਮ ਕਰਦਾ ਹੈਗਾ ਜਦੋਂ ਤੱਕ ਮੇਰਾ ਵਿਆਹ ਨਹੀਂ ਕਰਦੇ।
ਲਾਰਾ ਕਰਦਾ ਸਭ ਤੋਂ ਵੱਡਾ ਕਾਰਾ, ਲਾਈ ਚੱਲ।
ਇੰਨਾ ਸੌਖਾ ਨਹੀਂ ਜਿੰਨਾ ਤੁਹਾਨੂੰ ਲੱਗਦਾ ਹੈ। ਕਹਿਣ 'ਚ ਤੇ ਕਰਨ 'ਚ ਬਹੁਤ ਫਰਕ ਹੁੰਦਾ ਹੈ। ਤੇ ਨਾਲੇ ਅੱਗੇ ਤੋਂ ਵੀਹ ਸਵਾਲ ਕਰਦਾ ਉਹ।
ਉਹ ਯਾਰ, ਮੈਂ ਚੱਲਦਾ, ਤੂੰ ਚੱਲ ਮੋਟਰ ਤੇ ਦੇਖ, ਉਹਨੇ ਪਤਾ ਨਹੀਂ ਮੱਝਾਂ ਨੂੰ ਪਾਣੀ ਧਾਣੀ ਪਿਲਾਇਆ ਹੋਣਾ ਕਿ ਨਹੀਂ, ਉਹ ਦੇਖ ਰਹੀ ਹੋਣੇ ਵਿਚਾਰੀਆਂ। ਹੋਰ ਚੱਲ ਚੰਗਾ, ਮੈਂ ਵੀ ਚੱਲਦਾ।
ਉਹ ਉੱਠੋ ਭਾਈ, ਪੱਠੇ ਪੁੱਠੇ ਪਾ ਲਓ, ਮੱਝਾਂ ਨੂੰ ਪਾਣੀ ਪੂਣੀ ਡਾਲੋ, ਭੁੱਖੀਆਂ ਪਿਆਸੀ ਖੜੀਆਂ ਨੇ ਉਹ।
ਆਪੇ ਪਾ ਲੋ, ਮੇਰੇ ਤੋਂ ਨਹੀਂ ਪੈਂਦੇ ਹੈਗੇ।
ਨਾ ਰੋਟੀ ਨੂੰ ਵੀ ਕਹਿ ਦਿਆ ਕਰੋ ਵੀ ਮੈਂ ਆਪੇ ਪਕਾਏ ਖਾ ਲਓ, ਤੁਸੀਂ ਨਾ ਪਕਾਇਆ ਕਰੋ। ਨਾ ਉਹ ਤਾਂ ਅੱਗ ਲੱਗੀ ਹੁੰਦੀ, ਮੈਨੂੰ ਛੇਤੀ ਰੋਟੀ ਦਿਓ, ਛੇਤੀ ਰੋਟੀ ਦਿਓ, ਤੇ ਕੰਮ ਨੂੰ ਕਹਿੰਦੇ ਤਾਂ ਪਿੱਸੂ ਪੈ ਜਾਂਦੇ ਨੇ।
ਮੇਰਾ ਵਿਆਹ ਕਰਾ ਦੇ, ਤੈਨੂੰ ਲੋੜ ਨਹੀਂ ਰੋਟੀ ਪਕਾਉਣ ਦੀ, ਆਪੇ ਪਕਾ ਲਿਆ ਕਰੂ ਮੇਰੀ ਘਰ ਵਾਲੀ।
ਨਾ ਕੁੜੀਆਂ ਕਿਤੇ ਰੁੱਖਾਂ ਲੱਗੀਆਂ ਹੋਈਆਂ ਨੇ ਵੀ ਤੋੜ ਕੇ ਤੈਨੂੰ ਦੇ ਦਾਂ। ਹੁਣ ਤੈਨੂੰ ਅਨਪੜ੍ਹ ਨੂੰ ਨਹੀਂ ਕੋਈ ਕੁੜੀ ਦਿੰਦਾ, ਫਿਰ ਅਸੀਂ ਕੀ ਕਰੀਏ ਦੱਸ?
ਤੁਹਾਡੀ ਨੀਂਦ ਨਹੀਂ ਕਰਾਉਣ ਦੀ, ਸਿੱਧੀ ਗੱਲ ਕਰੋ।
ਨਾ ਗੱਲਾਂ ਨਾ ਮਾਰੀ ਜਾ, ਜਿਹੜਾ ਰੋਟੀ ਖਾਣੀ ਹੈ ਨਾ ਤਾਂ ਉੱਠ ਕੇ ਕੰਮ ਲੱਗ ਜਾ।
ਕੋਈ ਨਹੀਂ, ਲੱਗ ਜਾਣਾ, ਅੱਜ ਦਾ ਦਿਨ ਹੀ ਕਰੋ ਫਿਰ।
ਨਾ ਹੁਣ ਵੀ ਤਾਂ ਲੱਗਿਆ ਕੰਮ ਕਰਨਾ, ਮੇਰਾ ਹੀ ਦਿਮਾਗ ਖਾਣਾ ਹੁੰਦਾ।
ਇਹਦਾ ਖਾਣਾ ਬੜੀ ਮਹਾਰਾਣੀ ਦਾ ਮੈਂ ਫੇਰ ਆਪ ਤਾਂ ਲਾ ਦਿੰਦੇ ਟਾਈਮ ਨਾਲੇ ਕੁੰਡਾ, ਮੈਨੂੰ ਪਤਾ ਜਿਵੇਂ ਮੈਂ ਰਾਤ ਕੱਢ ਦੂੰ।
ਓਹੋ, ਭਾਈ, ਤੁਸੀਂ ਇੱਥੇ ਸੁੱਤੇ ਪਏ ਹੋ ਦੱਸ? ਉਹ ਬਣ ਗਈ ਗੱਲ ਆਪਣੀ।
ਆਹ ਗੱਲ ਬਣ ਗਈ?
ਉਹ ਕੁੜੀ ਵਾਲੇ ਮੰਨ ਗਏ।
ਸੱਚੀ ਭਾਬੀ?
ਹਾਂ ਹਾਂ, ਲੈ ਹੋਰ ਨਾਲੇ ਆ ਨਾ ਪੈਂਟ ਸ਼ਰਟ ਪਾਣੀ ਸਿੱਖ ਲੈ ਹੁਣ, ਆਹ ਨਾ ਦੇਸੀ ਜਿਹਾ ਬਣਿਆ ਰਿਹਾ ਕਰ, ਚਾਦਰਾਂ ਜਿਹਾ ਕੁੜਤਾ ਜਿਹਾ ਪਾ ਕੇ।
ਲੈ।
ਉਹਨਾਂ ਦਾ ਕੀ ਪਤਾ ਕਦੋਂ ਆਏ ਨੂੰ ਕੁੜੀ ਵਾਲੇ।
ਉਹ ਪਾ ਲਾਂਗੇ, ਇਹ ਵੀ ਪਾ ਲਾਂਗੇ।
ਹਾਂ, ਤੇ ਨਾਲੇ ਮੈਂ ਉਹਨਾਂ ਨੂੰ ਕਿਹਾ ਹੋਇਆ ਕੁੜੀ ਵਾਲਿਆਂ ਨੂੰ ਕਿ ਮੁੰਡਾ ਕੰਮ ਆ ਬਾਹਲਾ ਹੈ, ਇੱਕ ਮਿੰਟ ਨਹੀਂ ਵਿਹਲਾ ਰਹਿੰਦਾ। ਹੁਣ ਤੂੰ ਇੱਥੇ ਬੈਠੇ ਕਰਦੇ, ਫਟਾਫਟ ਕੰਮ ਕਰ, ਕਦੋਂ ਆਏ ਨੂੰ ਕੁੜੀ ਵਾਲੇ।
ਕੰਮ ਦਾ ਕਾਹਦਾ ਫਿਕਰ ਕਰਦੀ ਆ ਭਾਬੀ ਤੂੰ? ਕੰਮ ਵਾਲਾ ਤਾਂ ਮੈਂ ਫੱਟੇ ਚੱਕ ਦੂੰ।
ਹਾਂ, ਬਸ ਫਿਰ
ਕੰਮ ਦੀ ਨਾ ਪਰਵਾਹ ਕਰ, ਹੁਣ ਕੱਢ ਦਾਂਗੇ ਤੁੱਕੀ ਆਪਾਂ ਕੰਮ ਵਾਲੀ। ਆਹ ਦੇਖ, ਹੁਣ ਵੱਢ ਲਿਆਉਣਾ ਨੇ ਕੱਖ ਮੈਂ।
ਲੱਗ ਲੱਗ ਫਟਾਫਟ।
ਆਹ ਫੜ, ਤੂੰ ਦੇਖ ਮੋਬਾਈਲ ਹੁਣ, ਮੈਂ ਜਾਣਾ ਕੰਮ ਦੇਖ।
ਲੈ ਐਤਕੀ ਇਹ ਛੋਟੀ ਰਹਿ ਗਈ, ਪਿਛਲੀ ਵਾਰ ਤਾਂ ਇੰਨੀ ਇੰਨੀ ਹੋਈ ਪਈ ਤੀ ਹੁਣ ਤੱਕ। ਨਾਲੇ ਗੱਲ ਸੁਣ ਲੈ, ਆਪਣਾ ਕੁੜੀ ਵਾਲੇ ਭਾਈ ਹਾਂ ਕਰ ਗਏ, ਕਹਿੰਦੇ ਬਸ ਸਾਨੂੰ ਮੁੰਡਾ ਚਾਹੀਦਾ ਵੀ ਜਿਹੜਾ ਗੋਹਾ ਕੂੜਾ ਕਰਦਾ ਹੋਵੇ।
ਹਾਂ, ਸਹੀ ਗੱਲ। ਹਾਂ।
ਮੈਂ ਉਹਨਾਂ ਨੂੰ ਕਿਹਾ ਬਈ ਭਾਈ ਫੁੱਲ ਕੰਮ ਕਰ, ਗੋਹਾ ਕੂੜਾ ਜਿਹੜਾ ਮੋਟਰ ਤੇ ਸਾਰਾ ਉਹੀ ਕਰਦਾ ਹੈ।
ਹੂੰ।
ਤੈਨੂੰ ਪਤਾ ਤਾਂ ਹੈਗਾ ਹੁਣ ਸਾਰਾ ਕੰਮ ਮੈਂ ਹੀ ਕਰਦਾ, ਮੇਰੇ ਤੋਂ ਵਧੀਆ ਹੁਣ ਦੱਸ ਕੌਣ ਕਰਦਾ ਉਰੇ?
ਹਾਂ, ਮੈਂ ਉਹੀ ਤਾਂ ਕਿਹਾ ਉਹਨਾਂ ਨੂੰ, ਹੁਣ ਤਿਆਰ ਵੀ ਨੇ। ਹਾਂ, ਹੁਣ ਤੂੰ ਗੱਲ ਸੁਣ ਲੈ, ਜਦ ਵੀ ਕਰ ਲਈ ਗੱਲ, ਜਦ ਵੀ ਤੈਨੂੰ ਕੋਈ ਇੱਥੋਂ ਗੱਡੀ ਜਾਂ ਮੋਟਰਸਾਈਕਲ ਆਉਂਦਾ ਦਿਖੇ, ਮੈਂ ਕੰਮ ਨੂੰ ਚਿੰਬੜ ਜਾ ਕਰੀ, ਕਿਤੇ
ਆ ਠੀਕ ਆ, ਹੁਣ ਤੁਸੀਂ ਗੱਲ ਕਰ ਲਓ ਨਾ।
ਹਾਂ।
ਬੇਇੱਜ਼ਤੀ ਨਾ ਕਰਾ ਲਈ। ਕਿਤੇ ਤੂੰ ਵਿਹਲਾ ਮੰਜੀ ਤੇ ਪਿਆ ਹੋਵੇਂ, ਆ ਕੇ ਦੇਖ ਕੇ ਕਹਿ ਦੇਣਾ ਵੀ ਮੁੰਡਾ ਤਾਂ ਵਿਹਲਾ ਬੈਠਾ ਉੱਥੇ ਮੰਜੀ ਤੇ।
ਕੰਮ ਦੀ ਤਾਂ ਤੂੰ ਪਰਵਾਹ ਨਾ ਕਰੀ। ਨਾਲੇ ਹੁਣ ਸੁਣ ਲੈ ਮੇਰੀ ਗੱਲ, ਜੇ ਹੁਣ ਰਿਸ਼ਤਾ ਨਾ ਹੋਇਆ ਫਿਰ ਗਾਹਾਂ ਨੂੰ ਗੋਹਾ ਕੂੜਾ ਆਪੇ ਕਰਿਓ, ਮੈਂ ਨਹੀਂ ਹੱਥ ਲਾਉਂਦਾ ਫਿਰ। ਹੁਣ ਲਾਸਟ ਵਾਰ ਆ ਇਹ।